ਪਿਛਲੇ ਸਮੇਂ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਏ ਬੁਢਲਾਡਾ ਫੇਰੀ ਤੇ ਜੋ ਵਿਕਾਸ ਲਈ ਐਲਾਨ ਕੀਤੇ ਸਨ, ਜਿਨ੍ਹਾਂ ਵਿੱਚੋਂ ਕਿਸਾਨਾਂ ਅਤੇ ਆੜ੍ਹਤੀਆਂ ਲਈ ਨਵੀਂ ਅਨਾਜ ਮੰਡੀ ਦਾ ਐਲਾਨ ਕੀਤਾ ਸੀ, ਜਿਸ ਨੂੰ ਜਲਦ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਸਬੰਧੀ ਅੱਜ ਹਲਕਾ ਵਿਧਾਇਕ principal Budh Ram, chairman market committee Budhlada Satish Kumar Singla ਤੋਂ ਇਲਾਵਾ ਐਕਸੀਅਨ ਮੰਡੀ ਬੋਰਡ ਵਿਪਨ ਕੁਮਾਰ ਖੰਨਾ, ਐਸਡੀਓ ਮੰਡੀ ਬੋਰਡ ਕਰਮਜੀਤ ਸਿੰਘ ਤੋਂ ਇਲਾਵਾ ਪੁੱਡਾ ਦੇ ਅਧਿਕਾਰੀ ਖੁਸ਼ਦੀਪ ਸਿੰਘ ਮਾਨ, ਸੰਜੇ ਸਿੰਗਲਾ ਐਸਡੀਓ ਪੁੱਡਾ ਸਿਵਲ ਵੱਲੋਂ ਸ਼ੂਗਰ ਮਿਲ ਦੀ ਅਨਾਜ ਮੰਡੀ ਵਾਲੀ ਜਗ੍ਹਾ ਦਾ ਦੌਰਾ ਕੀਤਾ ਗਿਆ। ਨਵੀਂ ਅਨਾਜ ਮੰਡੀ ਬਣਨ ਨਾਲ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਫਸਲ ਵੇਚਣ ਵਿੱਚ ਮਿਲੇਗੀ ਵੱਡੀ ਰਾਹਤ।
ਦੇਖੋ ਜੀ, ਜਦੋਂ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਬੁਢਲਾਡੇ ਆਏ ਸੀ, ਉਹਨਾਂ ਨੇ ਮੰਡੀ ਬਣਾਉਣ ਦਾ ਐਲਾਨ ਕੀਤਾ ਸੀ। ਜਦੋਂ ਮੁੱਖ ਮੰਤਰੀ ਸਾਹਿਬ ਦੇ ਮੂੰਹ ਦੇ ਵਿੱਚੋਂ ਕੋਈ ਐਲਾਨ ਨਿਕਲ ਜੇ ਨਾ ਜੀ, ਉਹ ਪੂਰਾ ਹੁੰਦਾ ਹੁੰਦਾ ਹੈ। ਹਾਂ, ਸਮਾਂ ਹੁੰਦਾ, ਕੋਈ ਸਮੱਸਿਆ ਹੁੰਦੀ ਹੈ ਕਈ ਵਾਰੀ ਵੀ ਆਪਾਂ ਉਹ ਐਲਾਨ ਨੂੰ ਕਿਵੇਂ ਲਾਗੂ ਕਰਨਾ ਹੈ, ਕਿਵੇਂ ਪੂਰ ਚੜਾਉਣਾ ਹੈ। ਸੋ ਸਾਡਾ ਉਸ ਦੁਬਾਰੇ ਫੇਰ ਜਦੋਂ ਸੀਐਮ ਸਾਹਿਬ ਐਤਕੀ ਪਾਰਲੀਮੈਂਟ ਇਲੈਕਸ਼ਨ ਚੋਣਾਂ 'ਚ ਉਦੋਂ ਫੇਰ ਕਿਹਾ ਸੀ ਉਹਨਾਂ ਨੇ, ਉਸ ਵਕਤ ਤੋਂ ਹੀ ਅਸੀਂ ਜਿਹੜਾ ਲੱਗੇ ਹੋਏ ਹਾਂ, ਕਿਉਂਕਿ ਜਿਹੜਾ ਮਸਲਾ ਸੀ ਨਾ, ਜਿਹੜਾ ਸਿੱਧਾ ਮਸਲਾ ਹੁੰਦਾ ਫਿਰ ਤਾਂ ਕੋਈ ਸਮੱਸਿਆ ਨਹੀਂ ਸੀ ਵੀ ਜਗ੍ਹਾ ਲੈ ਕੇ ਅਸੀਂ ਮੰਡੀ ਬਣਾਉਣ ਦੇ। ਮਸਲਾ ਇਹ ਸੀ ਵੀ ਇਹ ਜਗ੍ਹਾ ਸ਼ੂਗਰ ਮਿਲ ਦੀ ਸੀ, ਉਸ ਤੋਂ ਬਾਅਦ ਫਿਰ ਪੂਡਾ ਕੋਲ ਚਲੀ ਗਈ ਹੈ। ਪੂਡਾ ਨੇ ਇੱਥੇ ਕਲੋਨੀ ਕੱਟਤੀ ਸੀ ਤੇ ਕਲੋਨੀ ਕੱਟਣ ਤੋਂ ਬਾਅਦ ਅਸੀਂ ਜਦੋਂ ਇਹ ਸਫਲ ਨਹੀਂ ਕਲੋਨੀ ਹੋਈ, ਬਸੀ ਨਹੀਂ ਸਮਾਰ ਕੇ, ਤਾਂ ਅਸੀਂ ਉਹਨੂੰ ਬੇਨਤੀ ਕੀਤੀ ਵੀ ਇਹਦੇ ਵਿੱਚੋਂ ਆਪਾਂ 50 ਏਕੜ ਜਿੱਥੇ ਮੰਡੀ ਬਣ ਜਾਂਦੀ ਹੈ, ਨੈਸ਼ਨਲ ਹਾਈਵੇ ਤੇ ਹੈ, ਨਾਲ ਤਾਂ ਉਹ ਇੱਥੇ ਮੰਡੀ ਕਾਮਯਾਬ ਹੋ ਜਾਊਗੀ ਕਿ ਲੰਮੇ ਲੌਂਗ ਰਨ ਸਾਡਾ ਇਹ ਪ੍ਰੋਸੈਸ ਹੁੰਦਾ ਮੰਡੀ ਦਾ, ਕੋਈ ਇਹ ਤਾਂ ਹੈ ਨਹੀਂ। ਜਿਵੇਂ ਸਾਡਾ ਇੱਕ ਹੱਬ ਬਣ ਗਈ ਜੀਰੀ ਦੀ, ਬਾਸਮਤੀ ਦੀ, ਤਾਂ ਸਾਡੇ ਕੋਲ ਜੀਰੀ ਬਹੁਤ ਆਉਣ ਲੱਗ ਪਈ। ਤੇ ਉਹ ਫਿਰ ਅਸੀਂ ਸੋਚਿਆ ਵੀ ਨਾਲ ਤਾਂ ਮੰਡੀ ਇੱਥੇ ਬਣ ਜਾਊਗੀ ਤੇ ਨਾਲ ਦੇ ਨਾਲ ਜਿਹੜੇ ਪਲਾਟ ਨੇ ਅੱਧੇ ਹਿੱਸੇ 'ਚ ਹੋਰ ਰਹਿ ਗਏ, ਸੈਂਕੜੇ ਪਲਾਟ, ਤੇ ਸਾਡੇ ਆੜ੍ਹਤੀਏ ਵੀ ਜਿਹੜੇ ਹੈਗੇ ਨੇ ਉਹ ਪਲਾਟ ਵੀ ਲੈਣਗੇ, ਮੰਡੀ ਦੇ ਵਿੱਚ ਹੋਰ ਵੀ ਲੈਣਗੇ, ਵੀ ਦੋਨੇ ਗੱਲਾਂ ਹੋ ਜਾਣਗੀਆਂ। ਅਸੀਂ ਇਸ ਪੱਧਰ ਵਿੱਚ ਕਾਫੀ ਮੀਟਿੰਗਾਂ, 7-8 ਮੀਟਿੰਗਾਂ ਮੈਂ ਉੱਚ ਪੱਧਰ ਦੀਆਂ ਕੀਤੀਆਂ ਨੇ, ਜਿਹਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਉਦੋਂ ਬੇਨੂ ਪ੍ਰਸਾਦ ਹੁੰਦੇ ਸੀਗੇ, ਉਹਨਾਂ ਨਾਲ ਹੀ ਮੀਟਿੰਗਾਂ ਹੋਈਆਂ, ਵੀਕੇ ਸਿੰਘ ਨਾਲ ਹੀ ਮੀਟਿੰਗਾਂ ਹੋਈਆਂ। ਸੀਐਮ ਸਾਹਿਬ ਦਾ ਇੱਕੋ ਹੀ ਫਰਮਾਨ ਹੈ ਵੀ ਇਹਨੂੰ ਪੂਰ ਚੜਾਓ ਗੱਲ ਨੂੰ। ਸੋ ਅਰਵਿੰਦ ਕੇਜਰੀਵਾਲ ਜੀ ਜਦੋਂ ਪੰਜਾਬ ਚ ਆਏ ਸੀਗੇ, ਉਹਨਾਂ ਨੂੰ ਵੀ ਅਸੀਂ ਗੱਲ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਮਤਲਬ ਉੱਥੇ ਉਹ ਸਾਨੂੰ ਹਦਾਇਤ ਕੀਤੀ ਹੈ ਵੀ ਬੁਢਲਾਡਾ ਜਿਹੜੇ ਮੰਡੀ ਹੈ 50 ਏਕੜ ਦੀ ਮੰਡੀ ਦੇ ਨਾਲ ਇਹਦਾ ਮਸਲਾ ਹੱਲ ਕਰੋ। ਪਿਛਲੇ ਹਫਤੇ ਮੈਂ ਜਦੋਂ ਵਿਧਾਨ ਸਭਾ ਸੈਸ਼ਨ ਸੀਗਾ ਤਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਾਡੀ ਸਪੈਸ਼ਲ ਮੀਟਿੰਗ ਹੋਈ। ਬਸੰਤ ਕੁਮਾਰ ਆਈਏਐਸ ਹੈ ਜੋ ਐਗਰੀਕਲਚਰ ਦਾ ਸੈਕਟਰੀ ਹੈ, ਉਸ ਤੋਂ ਬਾਅਦ ਰਾਮਵੀਰ ਜੀ ਸੈਕਟਰੀ ਨੇ ਸਾਡੇ ਮੰਡੀ ਬੋਰਡ ਦੇ, ਉਹਨਾਂ ਨਾਲ ਸਾਡੀ ਮੀਟਿੰਗ ਵੀ ਹੋ ਚੁੱਕੀ ਹੈ। ਸਾਰੀ ਗੱਲ ਦੱਸਤੀ ਹੈ, ਬਿਲਕੁਲ ਉਹ ਇੱਕ ਸਿਧਾਂਤਕ ਤੌਰ ਤੇ ਮੰਨ ਗਏ ਨੇ ਵੀ ਮੰਡੀ ਦਾ ਇੱਥੇ ਲੋੜ ਹੈ ਤੇ ਬਣਾਵਾਂਗੇ ਵੀ। ਸੋ ਇਹ ਜਿਹੜੀਆਂ ਵਿੱਚੋਂ ਪੇਚੀਦੀਆਂ ਨੇ ਗੱਲਾਂ ਨਾ, ਜਿਹੜੀਆਂ ਮਤਲਬ ਪੂਡਾ ਤੋਂ ਇੱਧਰ ਕਨਵਰਟ ਕਰਨੀਆਂ, ਗੱਲ ਇੱਥੇ ਖੜੀ ਹੈ, ਹੋਰ ਗੱਲ ਕੋਈ ਖਾਸ ਗੱਲ ਨਹੀਂ। ਜੇ ਵਿੱਚ ਪੂਡਾ ਦੀ ਜ਼ਮੀਨ ਨਾ ਹੁੰਦੀ, ਇਹ ਸਰਕਾਰੀ ਜ਼ਮੀਨ ਹੁੰਦੀ ਤਾਂ ਹੁਣ ਮੰਡੀ ਬਣ ਗਈ ਹੁੰਦੀ, ਪਰ ਐਸੇ ਸਾਲ ਦੇ ਵਿੱਚ ਵਿੱਚ ਜਿਹੜੀ ਮੰਡੀ ਹੈ ਬੁਢਲਾਡਾ ਦੇ ਵਿੱਚ ਇਹ ਬਣ ਜੂਗੀ। ਅਸੀਂ ਮੇਰਾ ਆਏ ਹਫਤੇ ਲਗਭਗ ਮੇਰੀ ਕੋਈ ਨਾ ਕੋਈ ਅਫਸਰ ਨਾਲ ਮੀਟਿੰਗ ਹੁੰਦੀ ਹੈ। ਹੁਣ ਆਪਾਂ ਕਈ ਵਾਰੀ ਮੰਨਣ ਲੋਕਾਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰੀ ਉਹ ਕਹਿੰਦੇ ਜੀ ਮੰਡੀ ਬਣਾਉਣੀ ਹੈ ਜੀ, ਆਹ ਗੱਲ ਹੈ ਜੀ, ਫਲਾਣਾ ਗੱਲ ਹੈ ਜੀ, ਵੀ ਜਦੋਂ ਅਸੀਂ ਲੱਗੇ ਹੋਏ ਆ ਅਸੀਂ ਕੱਲੀ ਕੱਲੀ ਗੱਲ ਨਹੀਂ, ਤੁਹਾਨੂੰ ਪਤਾ ਹੈਗਾ ਕਿੰਨਾ ਅਸੀਂ ਮਿਹਨਤ ਕਰ ਰਹੇ ਹਾਂ ਇਸ ਕੰਮ ਦੇ ਵਿੱਚ। ਸਾਡੇ ਐਕਸੀਅਨ ਸਾਹਿਬ ਦੇਖੋ, ਐਸਈ ਸਾਹਿਬ ਨੇ, ਇਹ ਐਸਡੀਓ ਸਾਹਿਬ ਨੇ, ਆਪਣੇ ਬੋਰਡ ਦੇ ਪੂਡਾ ਦੇ ਅਧਿਕਾਰੀ ਅੱਜ ਆਏ ਹੋਏ ਨੇ, ਇਸ ਕਰਕੇ ਆਏ ਨਾ। ਜੇ ਸਰਕਾਰ ਨੇ, ਭਗਵੰਤ ਸਿੰਘ ਮਾਨ ਇਸ ਗੱਲ ਦੀ ਬਜਿੱਦ ਹੈ ਕਿ ਬੁਢਲਾਡਾ ਵਿੱਚ ਮੰਡੀ ਹੋਣੀ ਚਾਹੀਦੀ ਹੈ, ਤਾਂ ਹੀ ਅਫਸਰ ਆਪਾਂ ਇੱਥੇ ਅੱਜ ਮੀਟਿੰਗ ਕੀਤੀ ਹੈ ਨਾ ਇਸ ਉਜਾੜ ਦੇ ਵਿੱਚ। ਅਸੀਂ ਕਿਉਂ ਸੱਪਾਂ ਦੇ ਘਰਾਂ 'ਚ ਕਿਉਂ ਖੜੀਏ ਤੇ ਜਲਦੀ ਹੀ ਕੰਮ ਨੇਪਰੇ ਚੜ੍ਹ ਜਾਊਗਾ। ਬਾਕੀ ਜਿਹੜੀ ਕੋਈ ਹੋਰ ਡਿਵੈਲਪਮੈਂਟ ਦੇ ਕੰਮ ਨੇ, ਟੋਟਲ ਅਸੀਂ ਪਲੈਨਿੰਗ ਬਣਾ ਲਈ ਹੈ। ਹਰ ਹਫਤੇ, ਹਰ ਹਫਤੇ ਬੁਢਲਾਡਾ ਮੰਡੀ ਦੇ ਵਿਕਾਸ ਵਾਸਤੇ, ਬੁਢਲਾਡਾ ਮੰਡੀ ਨੂੰ ਬਣਾਉਣ ਵਾਸਤੇ ਹਾਈ ਲੈਵਲ ਦੀ ਮੀਟਿੰਗ ਹਰ ਹਫਤੇ ਹੁੰਦੀ ਹੈ। ਉਹ 'ਚ ਕੋਈ ਨਾ ਕੋਈ ਅੜਚਣ ਹੁੰਦੀ ਹੈ, ਸਾਰੀਆਂ ਨਾਲ ਦੀ ਨਾਲ ਅਸੀਂ ਅਫਸਰ ਸਾਹਿਬਾਨ, ਅਸੀਂ ਸਾਰੇ ਸਾਡੇ ਸੱਦੇ ਤੇ ਆਏ ਨੇ ਇਹ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ ਤੁਸੀਂ ਇਸ ਗਰਮੀ ਦੇ ਵਿੱਚ ਸਾਡੇ ਵਾਸਤੇ ਆਏ ਹੋ ਉਰੇ। ਇਹਨਾਂ ਨੇ ਉਹ ਜਿਹੜੀ ਕੋਈ ਚੀਜ਼ ਘਾਟ ਰਹਿੰਦੀ ਹੈ, ਜਿਹੜੀ ਕੋਈ ਟੈਕਨੀਕਲ ਘਾਟ ਰਹਿੰਦੀ ਹੈ, ਇਹ ਜਾ ਕੇ ਉੱਥੇ ਦੱਸ ਦਿੰਦੇ ਆ। ਫਿਰ ਕੋਈ ਕੁਆਰੀ ਪੈ ਜਾਂਦੀ ਹੈ ਵੀ ਇੱਥੋਂ ਇਹ ਗੱਲ ਐ ਹੋਣੀ ਚਾਹੀਦੀ ਹੈ, ਤਾਂ ਨਾਲ ਦਾ ਨਾਲ ਫਿਰ ਸਾਰੇ। ਔਰ ਉਸ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜੇ ਸਾਰੇ ਅਫਸਰ ਸਾਹਿਬਾਨ ਨੇ ਮੰਡੀ ਬੋਰਡ ਦੇ ਵੀ ਤੇ ਪੂਡਾ ਦੇ ਵੀ ਤੇ ਪੰਜਾਬ ਸਰਕਾਰ ਦੇ ਸੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਐਲਾਨ ਹੈ, ਉਹਨਾਂ ਦਾ ਨਜ਼ਰੀਆ ਪੋਜ਼ਿਟਿਵ ਹੈ ਵੀ ਯਾਰ ਮੰਡੀ ਇੱਥੇ ਬੁਢਲਾਡੇ ਵਿੱਚ ਬਣਨੀ ਚਾਹੀਦੀ ਹੈ, ਬਣੂਗੀ ਲਾਜ਼ਮੀ। ਇਸ ਤਰ੍ਹਾਂ ਅਸੀਂ ਮੰਡੀ, ਇੱਕ ਪਸ਼ੂ ਮੇਲਾ ਹੈ, ਬਰੇਟਾ ਵਿਖੇ ਲੱਗਦਾ ਸੀ, ਉਹ ਵੀ 19 ਏਕੜ ਜ਼ਮੀਨ ਹੈ। ਉਹਦੇ ਵਾਸਤੇ ਵੀ ਮੈਂ ਕੀਤਾ ਹੋਇਆ ਹੈ ਕਿ ਜਿਹੜੀ ਪਸ਼ੂ ਮੇਲਾ ਲੱਗਦਾ ਸੀ ਬਰੇਟਿਆਂ ਦੇ ਵਿੱਚ, ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਹੈ, ਉਹ ਸਰਕਾਰੀ ਹੈ, ਉਹ 'ਚ ਮੇਰਾ ਖਿਆਲ ਕੋਈ ਵੱਡੀ ਅੜਚਣ ਨਹੀਂ। ਉਹਦਾ ਵੀ ਮੈਂ ਵਿਧਾਨ ਸਭਾ ਦੇ ਜੋ ਸੈਸ਼ਨ ਸੀਗਾ ਤਾਂ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਕੀਤੀ, ਅਸੀਂ ਉਹਦੀ ਵੀ ਸੈਕਟਰੀ ਲੈਵਲ ਤੇ ਗੱਲਬਾਤ ਕੀਤੀ। ਬਰੇਟੇ ਵਿਖੇ ਵੀ ਅਸੀਂ ਉਹ ਜਿਹੜੀ ਮੰਡੀ ਹੈ ਉਹਨੂੰ ਐਕਸਟੈਂਡ ਕਰਕੇ ਅਸੀਂ ਉਹ ਜਿਹੜਾ ਪਸ਼ੂ ਮੇਲਾ ਦੀ ਗਰਾਊਂਡ ਹੈ ਉੱਥੇ ਉਹਦਾ ਵੀ ਲੈ ਲਾਂਗੇ। ਅਸੀਂ ਲੱਗੇ ਹੋਏ ਹਾਂ, ਕੋਈ ਜਿਹੀ ਗੱਲ ਨਹੀਂ ਹੈ, ਕੰਮ ਜਲਦੀ ਹੋ ਜਾਊਗਾ, ਅਸੀਂ ਤਤਪਰ ਹੈ। ਠੀਕ ਹੈ ਜੀ। ਸੋ ਜਿਹੜੇ ਬੰਦੇ ਕਈ ਵਾਰੀ ਗੱਲਾਂ ਕੋਈ ਇਹ ਕਰਦੇ ਨੇ, ਹੁਣ ਉਹ ਅਸਲ ਵਿੱਚ ਕੰਮ ਕਰਾਉਣ ਦੇ ਨਹੀਂ ਹੁੰਦਾ, ਉਹਨਾਂ ਦਾ ਪੋਲੀਟੀਕਲ ਇੱਕ ਤਰ੍ਹਾਂ ਦਾ ਹੁੰਦਾ ਵੀ ਯਾਰ ਇਹ ਮੰਡੀ ਨਹੀਂ ਬਣੀ ਜੀ, ਫਲਾਣੀ ਨਹੀਂ ਬਣੀ ਜੀ। ਯਾਰ ਤੁਸੀਂ ਪਹਿਲਾਂ ਕਿੱਥੇ ਗਏ ਸੀ? ਤੁਸੀਂ ਅੱਜ ਤੋਂ 10 ਸਾਲ ਪਹਿਲਾਂ ਕਾਂਗਰਸ ਦਾ ਰਾਜ, 10 ਸਾਲ ਰਿਹਾ, ਅਕਾਲੀ ਦਾ ਰਾਜ ਰਿਹਾ ਹੈ, 5 ਸਾਲ ਫਿਰ ਕਾਂਗਰਸ ਦਾ ਰਾਜ ਰਿਹਾ ਹੈ, ਤੁਸੀਂ ਉਹਦੇ ਨਾਲ ਮੰਡੀ ਬਣਾਈ। ਉਹਨਾਂ ਦੀ ਇੱਕ ਪੋਲੀਟੀਕਲ ਗੇਮ ਹੈ ਬਦਨਾਮ ਕਰਨ ਦੀ। ਅਸੀਂ ਉਹਨਾਂ ਤੋਂ ਪਰਾਂ ਜਾ ਕੇ ਅਸੀਂ ਇਹ ਨਹੀਂ ਕਰਦੇ, ਅਸੀਂ ਚਾਹੁੰਦੇ ਵੀ ਕੰਮ ਹੋਣਾ ਚਾਹੀਦਾ ਹੈ। ਉਹਦੇ ਸਾਰੇ ਆੜ੍ਹਤੀ ਭਰਾਵਾਂ ਨੂੰ ਮਤਲਬ ਬਹੁਤ ਵੱਡੀ ਰਾਹਤ ਮਿਲੂਗੀ, ਕਿਸਾਨਾਂ ਨੂੰ ਬਹੁਤ ਰਾਹਤ ਮਿਲੂਗੀ, ਮਜ਼ਦੂਰਾਂ ਨੂੰ ਰਾਹਤ ਮਿਲੂਗੀ, ਮੁਲਾਜ਼ਮਾਂ ਨੂੰ ਰਾਹਤ ਮਿਲੇਗੀ। ਸ਼ਾਨਦਾਰ ਇੱਥੇ ਮਤਲਬ ਜਿਹੜਾ ਹੈਗਾ ਪਾਣੀ ਦਾ, ਸੀਵਰੇਜ ਦਾ ਪ੍ਰਬੰਧ ਕਰਾਂਗੇ ਔਰ ਸ਼ਾਨਦਾਰ ਢੰਗ ਦੇ ਨਾਲ ਜਿਹੜੀ ਮਤਲਬ ਰਹਿਣ ਦਾ ਕੋਈ ਇੱਥੇ ਜਿਹੜਾ ਰੈਸਟ ਹਾਊਸ ਹੈ ਅਫਸਰਾਂ ਦੇ ਰਹਿਣ ਦਾ, ਉਹ ਵੀ ਪ੍ਰਬੰਧ ਕਰਾਂਗੇ। ਜਲਦੀ ਅਸੀਂ ਇੱਥੇ ਰੰਗਲਾ ਜਿਹੜਾ ਪੰਜਾਬ ਬਣਦਾ ਜਾ ਰਿਹਾ ਹੈ, ਉਹ ਜੇ ਰੰਗਲੀ ਮੰਡੀ ਵੀ ਤੁਹਾਡੇ ਸਾਹਮਣੇ ਇਹ ਪੇਸ਼ ਕਰਾਂਗੇ ਅਸੀਂ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ ਸਮੇਂ ਦੌਰਾਨ ਬੁਢਲਾਡਾ ਹਲਕੇ ਵਿੱਚ ਦੌਰਾ ਕੀਤਾ ਗਿਆ ਸੀ। ਇਸੇ ਦੌਰਾਨ ਜਿਹੜੇ ਸ਼ਹਿਰ ਨਿਵਾਸੀ ਸੀ, ਉਹਨਾਂ ਵੱਲੋਂ ਮੇਨ ਮੰਗ ਰੱਖੀ ਗਈ ਸੀ ਵੀ ਜਿਹੜੀ ਸਾਡੀ ਅਨਾਜ ਮੰਡੀ ਬੁਢਲਾਡਾ ਹੈ, ਉਹਦੇ ਵਿੱਚ ਜਿਣਸ ਬਹੁਤ ਜ਼ਿਆਦਾ ਆਉਂਦੀ ਹੈ, ਆਮਦ ਬਹੁਤ ਜ਼ਿਆਦਾ ਹੈ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਤੇ ਸਰਕਾਰ ਵੱਲੋਂ ਹੁਣ ਇਹ ਨਵੀਆਂ ਜਿਹੜੀਆਂ ਤਜਵੀਜ਼ਿਤ ਜਗ੍ਹਾ ਹੈਗੀਆਂ, ਉਹਦੀ ਸਰਵੇਖਣ ਵਾਸਤੇ ਅੱਜ ਮੇਰੀ ਡਿਊਟੀ ਲਗਾਈ ਗਈ ਸੀਗੀ। ਤੇ ਇੱਥੇ ਇੱਕ ਪੁੱਡਾ ਦੀ ਜਗ੍ਹਾ ਵੇਕੈਂਟ ਪਈ ਹੈ, ਉਹਦੇ ਵਿੱਚ ਤਕਰੀਬਨ 40 ਏਕੜ ਜਗ੍ਹਾ ਦੇ ਵਿੱਚ ਸਰਕਾਰ ਵੱਲੋਂ ਇੱਕ ਪ੍ਰਪੋਜ਼ਲ ਬਣ ਕੇ ਪ੍ਰਵਾਨ ਹੋਣ ਲਈ ਮੁੱਖ ਮੰਤਰੀ ਸਾਹਿਬ ਪਾਸ ਜਾ ਰਹੀ ਹੈ। ਇਹਦੇ ਵਿੱਚ ਹਲਕਾ ਜਿਹੜੇ ਸਾਡੇ ਮਾਨਯੋਗ ਵਿਧਾਇਕ ਬੁੱਧ ਰਾਮ ਜੀ ਵੱਲੋਂ ਪੁਰਜ਼ੋਰ ਯਤਨ ਕੀਤੇ ਜਾ ਰਹੇ ਆ ਤੇ ਆਸ ਹੈਗੀ ਹੈ ਵੀ ਇਹ ਅਗਲੇ 2-3 ਮਹੀਨਿਆਂ ਤੱਕ ਉਹਨਾਂ ਦੇ ਯਤਨਾਂ ਨੂੰ ਬੂਰ ਪੈ ਜਾਵੇਗਾ।
ਦੇਖੋ, ਗੱਲ ਇਹ ਹੈ ਵੀ ਜਿਹੜੀ ਮੰਡੀ ਬਣਾਉਣ ਦੀ ਸਾਡਾ ਜਿਹੜਾ ਵਾਅਦਾ ਹੈ, ਉਹ ਅਸੀਂ 101% ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਐਮਐਲਏ ਸਾਹਿਬ ਇਹਦੇ ਉੱਤੇ ਬਹੁਤ ਡੂੰਘਾਈ ਨਾਲ ਕੰਮ ਕਰ ਰਹੇ ਨੇ। ਮਤਲਬ ਪੂਰੇ ਮਤਲਬ ਸਰਕਾਰ ਦੇ ਵਿੱਚ ਰੌਲਾ ਪਿਆ ਹੋਇਆ ਹੈ ਵੀ ਬੁਢਲਾਡੇ ਦੀ ਜਿਹੜੀ ਅਨਾਜ ਮੰਡੀ ਹੈ, ਨਵੀਂ ਬਣਾਉਣੀ ਹੈ। ਉਹਦੇ ਵਾਸਤੇ ਅਸੀਂ ਪੁੱਡਾ ਨਾਲ ਕਈ ਵਾਰੀ ਨੈਗੋਸ਼ੀਏਸ਼ਨ ਸਾਡੀ ਹੋ ਰਹੀ ਹੈ ਵੀ ਅਸੀਂ ਜਿਹੜੀ ਇਹ ਜਗ੍ਹਾ ਹੈ ਵੀ ਸਾਨੂੰ ਇਹ ਦਿੱਤੀ ਜਾਵੇ। ਜੇ ਸਾਨੂੰ ਇਹ ਜਗ੍ਹਾ ਦਾ ਜਿਹੜਾ ਸਿਸਟਮ ਹੈ, ਉਹ ਅੱਜ ਪੁੱਡਾ ਦੇ ਅਧਿਕਾਰੀ ਬੁਲਾਏ ਨੇ ਤਾਂ ਹੀ ਵੀ ਉਹ ਸਾਨੂੰ ਜਗ੍ਹਾ ਦੀ ਕੀ ਇਹਨਾਂ ਦਾ ਉਰੇ ਡਿਵੈਲਪਮੈਂਟ ਚਾਰਜ ਹੋਏ ਲੱਗੇ ਨੇ ਜਾਂ ਕਿਵੇਂ ਸਾਨੂੰ ਮਿਲ ਸਕਦੀ ਹੈ। ਉਹ ਵੱਡੇ ਅਧਿਕਾਰੀਆਂ ਦੀ ਇਦੂੰ ਬਾਅਦ ਉਹ ਮੀਟਿੰਗ ਹੋਊਗੀ, ਉਹਦੇ ਵਿੱਚ ਸਾਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਐਮਐਲਏ ਸਾਹਿਬ ਵੀ ਜਿਹੜਾ ਜਗ੍ਹਾ ਹੈ ਇਹ ਸਾਨੂੰ ਲੈ ਕੇ ਦੇਣਗੇ ਤੇ ਮੰਡੀ ਇੱਥੇ ਅਸੀਂ ਬਣਾਵਾਂਗੇ। ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ, ਭਗਵੰਤ ਮਾਨ ਸਾਹਿਬ ਨੇ ਜੋ ਕਿਹਾ ਹੈ, ਕੇਜਰੀਵਾਲ ਸਾਹਿਬ ਨੇ ਜੋ ਕਿਹਾ ਹੈ, ਉਹ ਹੁਣ ਤੱਕ ਸਾਰਾ ਕੁਝ ਹੋਇਆ ਹੈ। ਅਸੀਂ ਇਹੀ ਬਾਬੇ ਨਾਨਕ ਅੱਗੇ, ਮਹਾਮਾਈ ਦਾ ਦਿਨ ਹੈ ਅੱਜ, ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਜਿਹੜਾ ਸਾਡੀ ਇਹ ਮੰਗ ਹੈ ਇਹ ਪੂਰੀ ਹੋਊਗੀ ਤੇ ਸਾਰਿਆਂ ਦੇ ਸਹਿਯੋਗ ਨਾਲ ਹੋਊਗੀ। ਅਸੀਂ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ, ਸਾਡੇ ਪੁੱਡਾ ਦੇ ਅਧਿਕਾਰੀ ਜਿਹੜੇ ਆਏ ਨੇ, ਇਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਸਾਡੇ ਨਾਲ ਤੁਸੀਂ ਸਹਿਯੋਗ ਕਰਕੇ ਸਾਡਾ ਇਹ ਕੰਮ ਕਰਾਓ ਤੇ ਅਸੀਂ ਕੰਮ ਕਰਾਵਾਂਗੇ।